Punjab ਦੀ ਮਸ਼ਹੂਰ ਗਾਇਕਾ ਸੁਨੰਦਾ ਸ਼ਰਮਾ ਅੱਜਕੱਲ੍ਹ ਬੇਹੱਦ ਪਰੇਸ਼ਾਨ ਹਨ। ਕੌਣ ਉਸ ਨੂੰ ਇਸ ਹੱਦ ਤੱਕ ਮਜਬੂਰ ਕਰ ਰਿਹਾ ਹੈ ਕਿ ਉਹ ਆਪਣਾ ਦੁੱਖ ਹੁਣ ਸੋਸ਼ਲ ਮੀਡੀਆ ਤੇ ਸਾਂਝਾ ਕਰ ਰਹੀ ਹੈ, ਕਿਉਂਕਿ ਉਸ ਨੂੰ ਇਹ ਕਹਿਣਾ ਪੈ ਰਿਹਾ ਹੈ ਕਿ ਘੱਟੋ-ਘੱਟ ਉਸ ਨੂੰ ਰੋਟੀ ਜੋਗਾ ਤਾਂ ਛੱਡ ਦਿਓ। ਪਿਓ ਦੀ ਮੌਤ ਦਾ ਦੁੱਖ ਅਜੇ ਭੁੱਲਿਆ ਨਹੀਂ ਸੀ ਕਿ ਤੁਸੀਂ ਮੈਨੂੰ ਇਹ ਪਰੇਸ਼ਾਨੀਆਂ ਦੇ ਰਹੇ ਹੋ। ਪਿੰਕੀ ਧਾਲੀਵਾਲ ਨਾਲੋਂ ਵੱਖ ਹੋਣ ਤੋਂ ਬਾਅਦ ਕਿਉਂ ਸੁਨੰਦਾ ਸ਼ਰਮਾ ਇੰਨਾ ਪਰੇਸ਼ਾਨ ਤੇ ਬੇਬਸ ਹੋ ਗਈ ਹੈ? ਸੁਨੰਦਾ ਸ਼ਰਮਾ ਦਾ ਦਰਦ ਆਖਰ ਝਲਕਣ ਲੱਗ ਗਿਆ। ਸੁਨੰਦਾ ਨੇ ਇੱਕ ਲੰਬੀ ਸਾਰੀ ਪੋਸਟ ਪਾ ਕੇ ਆਪਣੀ ਦਰਦ ਕਹਾਣੀ ਬਿਆਨ ਕਰ ਦਿੱਤੀ ਹੈ। ਨਾਲ ਹੀ ਉਸਨੇ ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ ਨੂੰ ਵੀ ਅਪੀਲ ਕਰਦਿਆਂ ਇਨਸਾਫ ਦਿਵਾਉਣ ਦੀ ਮੰਗ ਕੀਤੀ ਹੈ। YouTube ਜ਼ਰੀਏ ਨਾਮਵਰ ਗਾਇਕਾ ਬਣੀ ਸੁਨੰਦਾ ਨੂੰ ਮਿਊਜ਼ਿਕ ਇੰਡਸਟਰੀ ਵਿੱਚ ਪਿੰਕੀ ਧਾਲੀਵਾਲ ਨੇ ਪੇਸ਼ ਕੀਤਾ ਸੀ। ਪਿੰਕੀ ਧਾਲੀਵਾਲ ਨਾਮਵਰ ਮਿਊਜ਼ਿਕ ਪ੍ਰਮੋਟਰ ਦੇ ਨਾਲ-ਨਾਲ ਅਮਰ ਆਡੀਓ ਅਤੇ ਮੈਡ ਫॉर ਮਿਊਜ਼ਿਕ ਕੰਪਨੀ ਦੇ ਮਾਲਕ ਵੀ ਹਨ। ਉਹਨਾਂ ਨੇ ਸੁਨੰਦਾ ਨੂੰ ਮਿਊਜ਼ਿਕ ਦੀ ਮੰਡੀ ਵਿੱਚ ਉਤਾਰਿਆ ਸੀ। ਸਾਲ ਦੋ ਹਜ਼ਾਰ ਸਤਾਰਾਂ ਵਿੱਚ ਆਪਣੇ ਪਹਿਲੇ ਗੀਤ ਬਿੱਲੀ ਅੱਖ ਨਾਲ ਪੇਸ਼ ਹੋਈ ਸੁਨੰਦਾ ਦੀ ਚਰਚਾ ਉਸ ਦੇ ਗੀਤ ਪਟਾਕੇ ਨਾਲ ਹੋਈ ਸੀ। ਇਸ ਤੋਂ ਮਗਰੋਂ ਉਹ ਦੇਖਦਿਆਂ ਦੇਖਦਿਆਂ ਨਾਮੀ ਸਟਾਰ ਗਾਇਕ ਬਣ ਗਈ। ਦੁਨੀਆ ਭਰ ਵਿੱਚ ਉਸ ਦੇ ਸ਼ੋਅ ਹੋਣ ਲੱਗੇ। ਪਿੰਕੀ ਧਾਲੀਵਾਲ ਅਤੇ ਸੁਨੰਦਾ ਸ਼ਰਮਾ ਦੀ ਐਸੋਸੀਏਸ਼ਨ ਨੇ ਖੂਬ ਚਰਚਾ ਵੀ ਵਟੋਰੀ। ਸੁਨੰਦਾ ਕਈ ਸਾਲ ਪਿੰਕੀ ਧਾਲੀਵਾਲ ਦੇ ਘਰ ਹੀ ਪਰਿਵਾਰ ਵਾਂਗ ਰਹੀ, ਪਰ ਹੁਣ ਕੁਝ ਸਮੇਂ ਤੋਂ ਸੁਨੰਦਾ ਪਿੰਕੀ ਧਾਲੀਵਾਲ ਅਤੇ ਉਸ ਦੀ ਕੰਪਨੀ ਤੋਂ ਵੱਖ ਹੋ ਚੁੱਕੀ ਹੈ। ਉਸਨੇ ਇਸ ਗੱਲ ਦਾ ਐਲਾਨ ਸੋਸ਼ਲ ਮੀਡੀਆ ਤੇ ਵੀ ਕੀਤਾ ਸੀ ਤੇ ਹੁਣ ਉਹ ਇੰਡੀਪੈਂਡੈਂਟ ਆਰਟਿਸਟ ਹੈ। ਗਾਇਕੀ ਦੇ ਨਾਲ-ਨਾਲ ਸੁਨੰਦਾ ਹੁਣ ਫਿਲਮਾਂ ਵਿੱਚ ਸਰਗਰਮ ਹੋਈ ਹੈ। ਅਮਰਿੰਦਰ ਗਿੱਲ ਨਾਲ ਉਸਦੀ ਫਿਲਮ ਮਿੱਤਰਾਂ ਦਾ ਚੱਲਿਆ ਟਰੱਕ ਨੀ ਪਿਛਲੇ ਸਾਲ ਹੀ ਰਿਲੀਜ਼ ਹੋਈ। ਆਪਣੀ ਗਾਇਕੀ ਨਾਲ ਸਭ ਦਾ ਮਨੋਰੰਜਨ ਕਰਨ ਵਾਲੀ ਇਹ ਕੁੜੀ ਕਿਉਂ ਇੰਨਾ ਪਰੇਸ਼ਾਨ ਹੋ ਗਈ? ਕੌਣ ਹੈ ਜੋ ਉਸ ਨੂੰ ਮੈਂਟਲੀ ਟੌਰਚਰ ਕਰ ਰਿਹਾ ਹੈ? ਸੁਨੰਦਾ ਨੇ ਸੋਸ਼ਲ ਮੀਡੀਆ ਤੇ ਪਾਏ ਆਪਣੇ ਨੋਟ ਵਿੱਚ ਲਿਖਿਆ ਕਿ ਉਹ ਦੋ ਸਾਲ ਤੋਂ ਪਰੇਸ਼ਾਨ ਚੱਲ ਰਹੀ ਹੈ। ਉਸ ਦੀ ਮਾਂ ਉਸ ਨੂੰ ਕਿਵੇਂ ਸਾਂਭ ਰਹੀ ਹੈ, ਇਹ ਤਾਂ ਉਸ ਨੂੰ ਹੀ ਪਤਾ ਹੈ। ਉਸਨੇ ਪਰੇਸ਼ਾਨ ਕਰਨ ਵਾਲਿਆਂ ਦਾ ਨਾਂ ਲਿਖੇ ਬਿਨਾਂ ਕਿਹਾ ਕਿ ਜੋ ਕੁਝ ਉਸ ਦੇ ਨਾਲ ਹੋ ਰਿਹਾ ਹੈ, ਉਹ ਆਪਣੇ ਬੱਚਿਆਂ ਨੂੰ ਉਸ ਦੀ ਜਗ੍ਹਾ ਰੱਖ ਕੇ ਦੇਖੋ। ਮੇਰੀ ਰੋਜੀ ਰੋਟੀ ਤੇ ਲੱਤ ਨਾ ਮਾਰੋ ਤੇ ਮੇਰੇ ਤੇ ਰਹਿਮ ਕਰੋ। ਘਰ ਤੱਕ ਨਹੀਂ ਹੈ ਮੇਰੇ ਕੋਲ, ਰੋਟੀ ਜੋਗਾ ਤਾਂ ਛੱਡ ਦਿਓ। ਸੁਨੰਦਾ ਸ਼ਰਮਾ ਦੀ ਇਸ ਪੋਸਟ ਨੇ ਸਾਰੀ ਪੰਜਾਬੀ ਇੰਡਸਟਰੀ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਇਸ ਮਾਮਲੇ ਵਿੱਚ ਦਖਲ ਦੇਣਗੇ, ਕਿ ਸੁਨੰਦਾ ਸ਼ਰਮਾ ਨੂੰ ਇਸ ਪਰੇਸ਼ਾਨੀ ਤੋਂ ਮੁਕਤੀ ਮਿਲੇਗੀ ਜਾਂ ਇਸ ਮੁੱਦੇ ਦਾ ਆਖਰੀ ਹੱਲ ਨਿਕਲੇਗਾ। ਇਸ ਦਾ ਜਵਾਬ ਛੇਤੀ ਹੀ ਮਿਲਣ ਦੀ ਆਸ ਹੈ। ਪਰ ਫਿਲਹਾਲ ਸੁਨੰਦਾ ਦੇ ਇਸ ਮੁੱਦੇ ਨੇ ਪੰਜਾਬੀ ਇੰਡਸਟਰੀ ਦੇ ਨਾਪੱਖੀ ਵਤੀਰੇ ਤੇ ਸਵਾਲ ਖੜੇ ਕਰ ਦਿੱਤੇ ਹਨ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।